ਹੁਸ਼ਿਆਰਪੁਰ ਦੇ ਵਿੱਚ ਜੋ ਪੰਜ ਸਾਲਾ ਮਾਸੂਮ ਦੇ ਨਾਲ ਕਾਂਡ ਹੋਇਆ, ਉਸ ਤੋਂ ਬਾਅਦ ਲਗਾਤਾਰ ਪ੍ਰਵਾਸੀਆਂ ਦੇ ਖਿਲਾਫ ਲੋਕਾਂ ਦਾ ਗੁੱਸਾ ਭੜਕਦਾ ਨਜ਼ਰ ਆ ਰਿਹਾ ਅਤੇ ਇਹਨਾਂ ਨੂੰ ਪੰਜਾਬ ਚੋਂ ਕੱਢਣ ਦੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ। ਉੱਥੇ ਬਠਿੰਡਾ ਦੇ ਪਿੰਡ ਗਹਿਰੀ ਭਾਗੀ ਦੇ ਵਿੱਚ ਇੱਕ ਅਜਿਹੀ ਅਨਾਉਂਸਮੈਂਟ ਹੋਈ ਜਿਸ ਨੂੰ ਸੁਣ ਕੇ ਪਿੰਡ ਵਿੱਚ ਰਹਿ ਰਹੇ ਪ੍ਰਵਾਸੀਆਂ ਨੂੰ ਵੀ ਭਾਜੜਾਂ ਪੈ ਗਈਆਂ ਅਤੇ ਹੁਣ ਉਹਨਾਂ ਦੇ ਵੱਲੋਂ ਵੀ ਫਿਰ ਆਪਣਾ ਬੋਰੀ ਬਿਸਤਰਾ ਬੰਨ੍ਹਣਾ ਸ਼ੁਰੂ ਕਰ ਦਿੱਤਾ ਹੋਵੇਗਾ, ਕਿਉਂਕਿ ਅਨਾਉਂਸਮੈਂਟ ਹੀ ਪ੍ਰਵਾਸੀਆਂ ਦੇ ਖਿਲਾਫ ਸੀ। ਆਓ ਸੁਣਦੇ ਹਾਂ।
ਪਿੱਛੇ ਜੇ ਹੁਸ਼ਿਆਰਪੁਰ ਦੇ ਵਿੱਚ ਕਿਸੇ ਪ੍ਰਵਾਸੀ ਵੱਲੋਂ ਛੋਟੇ ਜਿਹੇ ਬੱਚੇ ਦਾ ਗਲਾ ਘੁੱਟ ਕੇ ਉਹਨੂੰ ਮੌਤ ਦੇ ਘਾਟ ਉਤਾਰਿਆ। ਜਿਹੜੀ ਇਹੋ ਜਿਹੀਆਂ ਜਿਹੜੀਆਂ ਵਾਰਦਾਤਾਂ ਨੂੰ ਹਰ ਰੋਜ਼ ਦਿਨ ਬ ਦਿਨ ਅੰਜਾਮ ਦਿੱਤੀਆਂ ਜਾਂਦੀਆਂ ਪ੍ਰਵਾਸੀ ਮਜ਼ਦੂਰਾਂ ਵੱਲੋਂ, ਸੋ ਉਹਨਾਂ ਨੂੰ ਭਾਈ ਆਪਣੇ ਨਗਰ ਦੇ ਵਿੱਚੋਂ ਕੱਢਣ ਵਾਸਤੇ ਜੋ ਮਤਾ ਪਾਉਣਾ ਹੈ, ਨਗਰ ਪੰਚਾਇਤ ਅਤੇ ਦੋਹੇ ਕਿਸਾਨ ਯੂਨੀਅਨ, ਨਗਰ ਦੇ ਮੋਹਤਬਾਰ ਸੱਜਣ ਆਪਣੇ ਪੰਚਾਇਤ ਘਰ ਦੇ ਵਿੱਚ ਹਾਜ਼ਰ ਪਹੁੰਚ ਚੁੱਕੇ ਆ। ਸੋ ਘਰ ਘਰ ਦੇ ਬੰਦੇ ਨੂੰ ਬੇਨਤੀ ਹੈ ਕਿ ਆਵਾਜ਼ ਸੁਣਦਿਆਂ ਸਾਰ ਆਪਣੇ ਪੰਚਾਇਤ ਘਰ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ, ਤਾਂ ਜੋ ਇਹੋ ਜਿਹੀ ਜਿਹੜੀ ਘਟਨਾ ਉਹਨੂੰ ਅੱਗੇ ਵਾਸਤੇ ਕੋਈ ਹੋਰ ਅੰਜਾਮ ਨਾ ਦੇਵੇ, ਉਦੋਂ ਪਹਿਲਾਂ ਪਹਿਲਾਂ ਮੌਕਾ ਜਿਹੜਾ ਸਾਂਭ ਲਿਆ ਜਾਵੇ। ਸੋ ਬੇਨਤੀ ਹੈ ਭਾਈ, ਜਲਦੀ ਤੋਂ ਜਲਦੀ ਆਵਾਜ਼ ਸੁਣਦਿਆਂ ਸਾਰ ਆਪਣੇ ਨੂੰ ਗਹਿਰੀ ਭਾਗੀ ਜੋ ਨਵਾਂ ਪੰਚਾਇਤ ਘਰ ਬਣਿਆ ਉਹਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ, ਤਾਂ ਜੋ ਸਾਰੇ ਨਗਰ ਨਿਵਾਸੀ ਸੰਗਤਾਂ ਦੇ ਸਹਿਯੋਗ ਨਾਲ ਇਹ ਮਤਾ ਪਾਇਆ ਜਾ ਸਕੇ।
ਸੋ ਦੱਸ ਦਈਏ ਕਿ ਪੰਜਾਬ ਦੇ ਵਿੱਚ ਪ੍ਰਵਾਸੀ ਮਜ਼ਦੂਰਾਂ ਨੂੰ ਲੈ ਕੇ ਦਿਨੋ ਦਿਨ ਗੁੱਸਾ ਵਧਦਾ ਨਜ਼ਰ ਆ ਰਿਹਾ ਤੇ ਹੁਣ ਪਿੰਡਾਂ ਦੀਆਂ ਪੰਚਾਇਤਾਂ ਇਹਨਾਂ ਪ੍ਰਵਾਸੀਆਂ ਦੇ ਖਿਲਾਫ ਮਤੇ ਪਾਉਣ ਲੱਗੀਆਂ ਨੇ। ਤਾਜ਼ੇ ਮਾਮਲੇ ਦੀ ਗੱਲ ਕਰੀਏ, ਬਠਿੰਡਾ ਦੇ ਗਹਿਰੀ ਭਾਗੀ ਦੇ ਵਿੱਚ ਪਿੰਡ ਦੇ ਲੋਕਾਂ ਨੇ ਪੰਚਾਇਤ ਦੀ ਹਾਜ਼ਰੀ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਅਨਾਉਂਸਮੈਂਟ ਕਰਵਾਈ ਤੇ ਫਿਰ ਪੰਜ ਸ਼ਰਤਾਂ ਦੇ ਨਾਲ ਪ੍ਰਵਾਸੀ ਮਜ਼ਦੂਰਾਂ ਦੇ ਖਿਲਾਫ ਫੈਸਲਾ ਵੀ ਸੁਣਾ ਦਿੱਤਾ। ਕੀ ਨੇ ਇਹ ਪੰਜ ਸ਼ਰਤਾਂ, ਆਓ ਸੁਣਦੇ ਹਾਂ।
ਕੀ ਨਾਮ ਹੈ ਤੁਹਾਡਾ, ਕਿਹੜਾ ਪਿੰਡ ਹੈ?
ਮੇਰਾ ਨਾਮ ਬਲਜੀਤ ਸਿੰਘ, ਸਰਪੰਚ ਮੌਜੂਦਾ ਗਹਿਰੀ ਭਾਗੀ। ਅਸੀਂ ਜੀ ਮਤਾ ਪਾਇਆ ਹੋਇਆ ਪ੍ਰਵਾਸੀ ਮਜ਼ਦੂਰਾਂ ਵਾਸਤੇ। ਜੋ ਵੀ ਹਾਲਾਤ ਪਿੰਡ ਪੰਜਾਬ ਦੇ ਵਿੱਚ ਹੋ ਰਹੇ ਨੇ, ਥੋੜ੍ਹੇ ਦਿਨ ਹੋ ਗਏ ਬੱਚਾ ਮਾਰਤਾ, ਇਹਦਾ ਡਰਦੇ ਮਾਰੇ ਅਸੀਂ ਪਹਿਲਾਂ ਹੀ ਇਹ ਮਤਾ ਪਾਇਆ ਕਿ ਪ੍ਰਵਾਸੀ ਮਜ਼ਦੂਰਾਂ ਦੇ ਪਿੰਡ ਵਿੱਚ ਅਸੀਂ ਨਹੀਂ ਰਹਿਣ ਦੇਵਾਂਗੇ। ਜੇ ਅਸੀਂ ਉਹ ਰਹਿਣਗੇ ਤਾਂ ਕੋਈ ਆਪਦੀ ਮੋਟਰ 'ਤੇ ਰਹੂਗਾ, ਉਹ ਵੀ ਜਿਹੜਾ ਲੈ ਕੇ ਆਊ ਕਿਸਾਨ ਉਹਦਾ ਜ਼ਿੰਮੇਦਾਰ ਹੋਊਗਾ, ਉਹ ਵੈਰੀਫਿਕੇਸ਼ਨ ਕਰਾਊਗਾ, ਜਿਹੜੀ ਕੋਈ ਕਰੂ ਉਹ ਆਪ ਕਰਾਊਗਾ ਖੁਦ। ਇਹਦੇ ਬੰਦੇ ਅਸੀਂ ਪਾਏ ਪਿੰਡ ਦੇ ਵਿੱਚ ਨਾ ਕੋਈ ਵੋਟ, ਨਾ ਆਧਾਰ ਕਾਰਡ, ਨਾ ਉਹਨਾਂ ਨੂੰ ਕੋਈ ਪੱਕੀ ਜਗ੍ਹਾ ਲੈਣ ਦਾ ਕੋਈ ਇਜਾਜ਼ਤ ਨਹੀਂ। ਉਹ।
ਹੋਰ ਕਿਸ ਤਰ੍ਹਾਂ ਤਰ੍ਹਾਂ ਦੀ ਹੈਗੀ ਜੇ ਆਪਾਂ ਗੱਲ ਕਰੀਏ, ਹੋਰ ਵੀ ਜੇ ਆਖਰੀ ਮਤ ਪਾਈ
ਮਤੇ ਬਸ ਇਹੀ ਹੈ ਜੀ, ਉਹਨਾਂ ਭਈਆਂ ਦਾ ਆਇਆ ਸੀ, ਜਿਹੜੇ ਹੈਗੇ ਆ ਪ੍ਰਵਾਸੀ, ਇਹਨਾਂ ਤੋਂ ਡਰ ਲੱਗਦਾ ਵੀ ਸਾਡੇ ਪਿੰਡ ਦੇ ਵਿੱਚ ਇਹਨਾਂ ਨੂੰ ਪੱਕੇ ਵਸਨੀਕ ਨਹੀਂ ਬਣਾ ਸਕਦੇ।
ਜਿਹੜੇ ਪਹਿਲਾਂ ਰਹਿੰਦੇ ਆ ਉਹਨਾਂ ਦਾ ਕੀ ਹੈ?
ਉਹ ਪਿੰਡੇ ਰਹਿੰਦੇ ਸੀ, ਉਹ ਜਾਣਗੇ ਜੀ ਪਿੰਡ ਚੋਂ ਕੱਢਾਂਗੇ।
ਪਿੰਡ ਕਦੋਂ ਜਿਹੜੇ ਵੋਟਾਂ ਬਣੀਆਂ ਪਹਿਲਾਂ,
ਹਾਂਜੀ ਹਾਂਜੀ ਪੱਕਾ। ਬਟ ਨਾ ਵੋਟ ਕੋਈ ਇੱਕ ਅੱਧੇ ਦੀ ਬਣੀ ਹੈ, ਕੋਈ ਸਾਰਿਆਂ ਦੀ ਨਹੀਂ ਬਣੀ। ਇਹ ਊਂ ਰਹਿੰਦੇ ਆ, ਕੁਛ ਦੀਆਂ ਹੈਗੀਆਂ ਵੀ ਹੈ ਜੋ ਪੁਰਾਣੇ ਰਹਿੰਦੇ ਆ, ਜਿਹੜੇ ਮਤਲਬ ਕਿ ਨਵੇਂ ਆ ਹੁਣ ਆਉਂਦੇ ਆ, ਜਿਵੇਂ ਦੋ ਆ ਗਏ ਛੇ ਮਹੀਨੇ ਇੱਧਰ ਲਾ ਗਏ, ਦੋ ਮਹੀਨੇ ਉੱਧਰ ਲਾਏ, ਉਹ ਉਹਨਾਂ ਦੀ ਕੋਈ ਵੋਟ ਨਹੀਂ।
ਜਿਹਦੇ ਵੋਟਾਂ ਬਣੀਆਂ ਫਿਰ ਉਹ ਫਿਰ ਉਹਨਾਂ ਦਾ ਪੰਜਾਬ ਪੰਜਾਬ ਨੂੰ ਮਿਲਾਂਗੇ।
ਉਹਨਾਂ ਦਾ ਵੀ ਯਾਰ ਉਹਨਾਂ ਨੂੰ ਸਾਰਾ ਕੁਝ ਮਿਲ ਕੇ ਸਾਰਾ ਕੁਝ ਉਹਨੂੰ ਕਰਾ, ਉਹਨਾਂ ਨੂੰ ਪੁੱਛਿਆ ਜਿਹੜਾ ਕੋਈ ਪੰਦਰਾਂ ਵੀਹ ਸਾਲ ਦਾ ਰਹਿੰਦਾ ਸਾਡੇ ਇੱਕ ਘਰ ਹੈਗਾ ਜਿਹੜਾ ਮੈਨੂੰ ਲੱਗਦਾ ਪੰਦਰਾਂ ਵੀਹ ਸਾਲ ਤੋਂ ਰਹਿੰਦਾ, ਹੋਰ ਦੂਜੇ ਜਿਹੜਾ ਕੋਈ ਸਾਡੇ ਨਵੇਂ ਉਹਨਾਂ ਕੋਈ ਉਹ ਨਹੀਂ, ਇੱਕੋ ਘਰ ਹੀ ਹੈਗਾ ਜਿਹੜਾ ਉਹਦਾ ਪਿਓ ਵੀ ਇੱਥੇ ਸੀਗਾ, ਉਹਦੇ ਬੱਚੇ ਵੀ ਇੱਥੇ ਹੈ, ਤੀਜੀ ਪੀੜ੍ਹੀ ਜਾਣੀ ਕਿ ਮੰਨ ਕੇ ਚੱਲੋ ਉਹਨੇ ਸਾਡੇ ਇੱਥੇ ਹੈਗੀ ਹੈ।
ਉੱਥੇ ਹੀ ਪਿੰਡ ਦੇ ਇਸ ਫੈਸਲੇ ਨੂੰ ਕਿਸਾਨ ਯੂਨੀਅਨ ਦਾ ਵੀ ਸਾਥ ਮਿਲਦਾ ਨਜ਼ਰ ਆਇਆ। ਕਿਸਾਨ ਲੀਡਰ ਦਾ ਕਹਿਣਾ ਕਿ ਪਿੰਡਾਂ ਦੇ ਵਿੱਚ ਮਾਹੌਲ ਖਰਾਬ ਕਰ ਰਹੇ ਨੇ ਇਹ ਯੂਪੀ ਬਿਹਾਰ ਤੋਂ ਆਏ ਪ੍ਰਵਾਸੀ, ਜਿਸ ਕਰਕੇ ਅਸੀਂ ਹੁਣ ਇਹਨਾਂ ਨੂੰ ਪਿੰਡਾਂ ਦੇ ਵਿੱਚ ਰਹਿਣ ਨਹੀਂ ਦੇਵਾਂਗੇ।
ਤੇ ਮੇਰੇ ਪਿੰਡ ਜਿਹੜੀ ਆਹ ਘਟਨਾ ਮੇਰੇ ਪਿੰਡ ਵੀ ਹੋਣ ਨੂੰ ਭਲਕੇ ਤਿਆਰ ਸੀ। ਜਿਹੜੇ ਮੇਰੇ ਪਿੰਡ ਦੇ ਵਿੱਚ ਪ੍ਰਵਾਸੀ ਮਜ਼ਦੂਰ ਕੁਛ ਰਹਿੰਦੇ ਨੇ, ਉਹਨਾਂ ਮਜ਼ਦੂਰਾਂ ਨੇ ਕੀ ਕਰਿਆ, ਸਾਡੇ ਇੱਕ ਇੱਥੇ ਬਜ਼ੁਰਗ ਆ ਕਾਕਾ ਸਿੰਘ, ਇੱਥੇ ਵਿੱਚ ਹੀ ਖੜੇ ਨੇ ਇਕੱਠ ਦੇ, ਉਹ ਉਹ ਆ ਰਿਹਾ ਸੀ ਗਲੀ ਦੇ ਵਿੱਚ ਤੇ ਉਹ ਜਿੱਥੇ ਰਹਿ ਰਹੇ ਨੇ ਉੱਥੋਂ ਹੀ ਤੋਂ ਬਾਹਰ ਵੀ ਦੀ ਟੱਪਣ ਲੱਗਿਆ, ਉਹਦੇ ਗਲ ਪੈ ਗਿਆ, ਹੱਥ ਨੇ ਪਊਆ ਲੱਗਿਆ ਸੀ। ਕਹਿੰਦਾ ਤੂੰ ਕੁੱਤੇ ਨੂੰ ਆਪਦੇ ਨੂੰ, ਕੁੱਤਾ ਆ ਗਿਆ ਮਗਰ ਕਤੂਰਾ, ਜਿਵੇਂ ਜੀਵਨ ਸਿੰਘ ਵਾਲੇ ਆਪਣੇ ਕੁੱਤੇ ਨੂੰ ਲੈ ਕੇ ਘਟਨਾ ਵਾਪਰੀ ਸੀ ਨਾ, ਉਵੇਂ ਕੋਈ ਸਾਡੇ ਪਿੰਡ ਵੀ ਵਾਪਰ ਜਾਣੀ ਸੀ। ਉਹਦੇ ਕਾਕਾ ਸਿੰਘ ਦੇ ਜਾ ਕੇ ਗਲ ਪੈ ਗਿਆ, ਕਹਿੰਦਾ ਤੂੰ ਇੱਕ ਤੇਰਾ ਕੁੱਤਾ ਮਗਰ ਕਿਵੇਂ ਆਇਆ, ਤੂੰ ਇਹਨੂੰ ਬੰਨ੍ਹ ਕੇ ਨਾ ਆਇਆ। ਉਹਦੇ ਨਾਲ ਚਲੋ ਤੂੰ ਤੂੰ ਮੈਂ ਮੈਂ ਹੋਈ ਪੰਜ ਸੱਤ ਦਿਨ ਪਹਿਲਾਂ ਦੀ ਗੱਲ ਆ। ਤੇ ਕੱਲ੍ਹ ਆ ਆਪਣੇ ਮੋਬਾਇਲ ਦੇ ਉੱਤੇ ਜਿਹੜਾ ਹੁਸ਼ਿਆਰਪੁਰ ਵਾਲਾ ਇਹ ਮਸਲਾ ਦੇਖ ਕੇ ਤੇ ਸ਼ਾਮ ਨੂੰ ਪੈਗ ਲਾ ਕੇ ਤੇ ਪ੍ਰਵਾਸੀ ਜਿਹੜਾ ਮਜ਼ਦੂਰ ਆ ਉਹ ਗਾਲੀ ਗਲੋਚ ਕਰਦਾ ਸੀ, ਜਾਣੀ ਕਿ ਜਥੇਬੰਦੀਆਂ ਨੂੰ, ਯੂਨੀਅਨਾਂ ਨੂੰ ਤੇ ਨਗਰ ਦੀਆਂ ਜਿਵੇਂ ਪੰਚਾਇਤਾਂ ਉਹਨਾਂ ਨੂੰ, ਇਹ ਪੰਜਾਬੀ ਐਂ ਕਰੀ ਜਾਂਦੇ ਨੇ, ਉਹ ਕਰੀ ਜਾਂਦੇ ਨੇ। ਜੇ ਪੁੱਠਾ ਸਿੱਧਾ ਬੋਲਿਆ, ਉਹ ਜਦੋਂ ਸਾਡੇ ਧਿਆਨ ਦੇ ਵਿੱਚ ਗੱਲ ਆਈ, ਸਰਪੰਚ ਸਾਹਿਬ ਕੋਲ ਗੱਲ ਕਰੀ, ਸਰਪੰਚ ਸਾਹਿਬ ਦਾ ਚਲੋ ਅਸੀਂ ਧੰਨਵਾਦ ਕਰਦੇ ਹਾਂ, ਸਰਪੰਚ ਸਾਹਿਬ ਦੇ ਨਾਲ ਸਾਰਾ ਨਗਰ ਖੜਾ, ਨਗਰ ਜੁੜਿਆ। ਨਗਰ ਨੇ ਕਿਹਾ ਵੀ ਆਪਾਂ ਵੀ ਇਹਨਾਂ ਦਾ ਜੇ ਕੱਲ੍ਹ ਨੂੰ ਕੋਈ ਘਟਨਾ ਵਾਪਰ ਜਾਂਦੀ ਆ, ਫਿਰ ਆਪਾਂ ਉੱਥੇ ਇਨਸਾਫ ਲੈਣ ਵਾਸਤੇ ਬਹਿੰਦੇ ਹਾਂ, ਰੋਡਾਂ 'ਤੇ ਬਹਿੰਦੇ ਹਾਂ, ਸੜਕਾਂ 'ਤੇ ਬਹਿੰਦੇ ਹਾਂ, ਆਪਾਂ ਪਹਿਲਾਂ ਹੀ ਕਿਉਂ ਨਾ ਇਹਨਾਂ ਦਾ ਇੰਤਜ਼ਾਮ ਕਰੀਏ। ਤੇ ਦੂਸਰੀ ਗੱਲ ਆ ਗਈ, ਦੇਖੋ ਜੀ ਜੇ ਹੁਣ ਇਹ ਆ ਜਾਂਦੇ ਨਾ, bhagwant maan ਸਰਕਾਰ ਤਾਂ ਇਹ ਗੱਲ ਕਹਿੰਦੀ ਹੁੰਦੀ ਸੀ ਵੀ ਇੱਥੇ ਕੰਮਕਾਰ ਕਰਨ ਵਾਸਤੇ ਪੀ ਆਰ ਲੈ ਕੇ ਆਇਆ ਕਰਨਗੇ, ਤੇ ਇਹਨਾਂ ਨੂੰ ਕੋਈ ਪੁੱਛ ਪੜਤਾਲ ਹੀ ਨਹੀਂ ਹੁੰਦੀ। ਮੇਰੇ ਪਿੰਡ ਦੇ ਵਿੱਚ ਇੱਥੇ ਤੁਰੇ ਫਿਰਦੇ ਨੇ ਜਿਹੜੇ ਆ ਕੇ ਪ੍ਰਵਾਸੀ, ਅਸੀਂ ਕਿਸੇ ਨੂੰ ਜਾਣਦੇ ਨਹੀਂ, ਕਿਸੇ ਕੁੜੀ ਨੂੰ ਨਹੀਂ ਜਾਣਦੇ, ਬੁੜੀ ਨੂੰ ਨਹੀਂ ਜਾਣਦੇ, ਚਾਰ ਜਨਾਨੀਆਂ ਇੱਧਰੋਂ ਲੈ ਆਉਂਦੇ, ਦੋ ਜਨਾਨੀਆਂ ਇੱਧਰ, ਦੋ ਦੋ ਬਾਹਾਂ 'ਚ ਬਾਹਾਂ ਪਾ ਕੇ ਤੁਰੇ ਫਿਰਦੇ ਨੇ। ਬਹੁਤ ਮਾੜੀ ਗੱਲ ਆ, ਸਾਡੀਆਂ ਧੀਆਂ ਭੈਣਾਂ ਬਹੁਤ ਜ਼ਿਆਦਾ ਦੁਖੀ ਸੀ ਇਹਨਾਂ ਪ੍ਰਵਾਸੀਆਂ ਤੋਂ। ਤੇ ਫੇਰ ਭਗਵ- ਭਗਵੰਤ ਮਾਨ ਸਰਕਾਰ ਨੂੰ ਇਹ ਕਹਿਣਾ ਚਾਹੁੰਦਾ ਵੀ ਤੂੰ ਤਾਂ ਕਹਿੰਦਾ ਸਾਂ ਵੀ ਇੱਥੇ ਆ ਪੀ ਆਰ ਲੈ ਕੇ ਆਇਆ ਕਰਨਗੇ, ਤੇ ਪੀ ਆਰ ਦੀ ਗੱਲ ਦੂਰ ਹੈ, ਕਿਸਾਨ ਆ ਜਿਹੜਾ, ਕਿਸਾਨ ਤਾਂ ਦੇਖੋ ਹਰਿਆਣੇ 'ਚ ਰਾਜਸਥਾਨ ਦੇ ਵਿੱਚ ਕਿਤੇ ਪੈਲੀ ਖਰੀਦ ਨਹੀਂ ਸਕਦਾ, ਤੇ ਇਹਨਾਂ ਦੀ ਕੋਈ ਪੁੱਛ ਪੜਤਾਲ ਹੀ ਨਹੀਂ, ਇਹਨਾਂ ਨੂੰ ਕੋਈ ਪੁੱਛਦਾ ਹੀ ਨਹੀਂ। ਇਹ ਆ ਕੇ ਧੜਾ ਧੜਾ ਆਈ ਜਾਂਦੇ ਨੇ, ਇੱਧਰੋਂ ਟ੍ਰੇਨ ਭਰ ਕੇ ਆ ਗਈ, ਇੱਧਰੋਂ ਆ ਗਈ ਜੀ, ਆ ਕੇ ਕੋਈ ਪੁੱਛਣ ਦੱਸਣ ਵਾਲਾ ਨਹੀਂ। ਸਾਡੇ ਜਿਹੜੇ ਕਿਸਾਨ ਉਹ ਵੀ ਇੰਨੇ ਭੋਲੇ ਨਾ, ਜੋ ਕਿ ਉਹਨਾਂ ਦਾ ਫਰਜ਼ ਬਣਦਾ, ਜਿਹੜੇ ਕਿਸਾਨ ਅੱਜ ਅਸੀਂ ਮਤੇ ਦੇ ਵਿੱਚ ਵੀ ਲਿਖਿਆ ਸਾਡੇ ਸਰਪੰਚ ਸਾਹਿਬ ਨੇ।
ਵੀ ਜਿਹੜੀ ਪੁਲਿਸ ਪ੍ਰਸ਼ਾਸਨ ਆ ਉਹ ਤੋਂ ਆਇਡੈਂਟੀਫਾਈ ਕਰਾਏ ਤੋਂ ਬਾਅਦ ਜਾਂ ਜੇ ਕੋਈ ਕਿਸਾਨ ਲੈ ਕੇ ਆਊਗਾ ਭਈਏ ਨੂੰ ਆਪਦੇ, ਮੰਨ ਲਓ ਕੋਈ ਪਸ਼ੂਆਂ ਤੇ ਰੱਖਣਾ ਚਾਹੁੰਦਾ ਵੀ ਆਪਦੇ ਘਰੇ, ਜ਼ਿੰਮੇਵਾਰ ਆਪ ਤਾਂ ਹੈਗੇ ਹੈਗਾ, ਪਰ ਉਹਨਾਂ ਨੂੰ ਅਸੀਂ ਇਹ ਸੁਝਾਅ ਦਿੰਦੇ ਹਾਂ ਵੀ ਆਇਡੈਂਟੀਫਾਈ ਕਰਾਓ, ਉਹ ਜਾ ਕੇ ਉੱਥੇ ਉਹਦਾ ਆਧਾਰ ਕਾਰਡ ਵਗੈਰਾ ਜਿੱਥੋਂ ਦਾ ਉਹ ਹੈਗਾ ਉੱਥੋਂ ਆਧਾਰ ਕਾਰਡ ਵਗੈਰਾ ਲੈ ਕੇ ਉੱਥੇ ਆਪਣੇ ਪ੍ਰਸ਼ਾਸਨ ਜਿਹੜਾ ਬੈਠਾ ਪੁਲਿਸ ਪ੍ਰਸ਼ਾਸਨ ਉਹਦੇ ਕੋਲ ਜਾ ਕੇ ਆਇਡੈਂਟੀਫਾਈ ਕਰਾ ਕੇ ਫੇਰ ਰੱਖਣਾ ਚਾਹੀਦਾ।
ਪਹਿਲਾਂ ਜਿਹੜੇ ਰਹਿੰਦੇ ਫਿਰ ਉਹਨਾਂ ਦਾ ਹੀ ਕਰੋ।
ਉਹਨਾਂ ਦਾ ਦੇਖੋ ਜੀ ਇਹ ਗੱਲ ਆ ਵੀ ਅਸੀਂ ਉਹਨਾਂ ਨੂੰ ਕੱਢਾਂਗੇ, ਕਿਸੇ ਨੂੰ ਨਹੀਂ ਰਹਿਣ ਦਿੰਦੇ ਪਿੰਡ ਦੇ ਵਿੱਚ।
ਬਸ ਗੱਲ ਹੀ ਖਤਮ।
ਗੱਲ ਨਿਬੜਦੀ ਇਹ ਆ ਵੀ ਅਸੀਂ ਕਿਸੇ ਨੂੰ ਰਹਿਣ ਦਿੰਦੇ, ਜੇ ਕੋਈ ਪੁਰਾਣਾ ਬੈਠਾ ਉਹ ਬੈਠੇ ਨਹੀਂ ਨਾ ਪੁਰਾਣੇ, ਉਹ ਬੈਠੇ ਨੂੰ ਉਹ ਕਿਸੇ ਅਣਸੁਖਾਵੀਂ ਘਟਨਾ ਨੂੰ ਕਿਸੇ ਨੂੰ ਇਲਜ਼ਾਮ ਦੇ ਕੇ ਇੱਥੋਂ ਚਲੇ ਗਏ, ਅਸੀਂ ਕਿੱਥੋਂ ਫੜਾਂਗੇ ਉਹਨੂੰ, ਕਿੱਥੋਂ ਭਾਲਾਂਗੇ? ਫਿਰ ਅਸੀਂ ਮੁੜ ਕੇ ਬਾਅਦ ਚ ਵਿੱਚ ਗੱਲ ਤਾਂ ਉੱਥੇ ਹੀ ਫੇਰ ਆ ਗਈ ਨਾ, ਫਿਰ ਮੁੜ ਕੇ ਮਗਰ ਤੁਰੇ ਫਿਰਾਂਗੇ ਇਹਨਾਂ ਦੇ ਭਾਲ ਦੇ ਲੱਭਦੇ ਇਹਨਾਂ ਨੂੰ। ਤੇ ਅਸੀਂ ਕਿਸੇ ਨੂੰ ਨਹੀਂ ਰਹਿਣ ਦਿੰਦੇ, ਅਸੀਂ ਇਹਨਾਂ ਨੂੰ ਟਾਈਮ ਦਿੰਦੇ ਹਾਂ। ਬਾਕੀ ਹੁਣ ਸਾਰਾ ਨਗਰ ਖੜਾ, ਨਗਰ ਤੋਂ ਟਾਈਮ ਲੈ ਕੇ ਟਾਈਮ ਦਿੰਦੇ ਹਾਂ, ਦਸ ਦਿਨਾਂ ਦਾ, ਪੰਜ ਦਿਨਾਂ ਦਾ ਇਹਨਾਂ ਨੂੰ ਟਾਈਮ ਦੇ ਕੇ ਇਹਨਾਂ ਨੂੰ ਕਹਾਂਗੇ ਭਾਈ ਆਪਦਾ ਰਸਤਾ ਰਗੜੋ ਤੇ ਆਪਦੇ ਦੇਸ਼ ਜਾਓ।
ਖੈਰ, ਬੇਸ਼ੱਕ ਪਿੰਡ ਦੀ ਪੰਚਾਇਤ ਨੇ ਆਪਣੇ ਤੌਰ ਤੇ ਫਰਮਾਨ ਸੁਣਾ ਦਿੱਤਾ ਹੈ ਕਿ ਕਾਨੂੰਨ ਇਸ ਫਰਮਾਨ ਨੂੰ ਮਾਨਤਾ ਦੇਵੇਗਾ, ਇਹ ਹੁਣ ਦੇਖਣਾ ਦਿਲਚਸਪ ਹੋਵੇਗਾ। ਪਰ ਹੁਣ ਪ੍ਰਵਾਸੀਆਂ ਤੋਂ ਲੋਕ ਅੱਕ ਚੁੱਕੇ ਨੇ ਤੇ ਹੁਣ ਇਹਨਾਂ ਨੂੰ ਪਿੰਡਾਂ ਦੇ ਵਿੱਚੋਂ ਬਾਹਰ ਕੱਢਣ ਦੇ ਵਾਸਤੇ ਉਹਨਾਂ ਦੇ ਵੱਲੋਂ ਹੁਣ ਇਹ ਵੱਡੇ ਮਤੇ ਪਾਏ ਜਾ ਰਹੇ ਨੇ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।